ਬਾਹਰ ਟ੍ਰੈਫਿਕ ਬਹੁਤ ਜ਼ਿਆਦਾ ਵਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰ ਉਸੇ ਹੀ ਮਿਸ਼ਨ ਦੇ ਉੱਤੇ ਚੱਲੇ ਆਂ। ਪਹਿਲਾਂ ਕੁਝ ਵੀਡੀਓ ਅਪਲੋਡ ਨਹੀਂ ਹੋਈਆਂ, ਨਵੇਂ ਸਿਰੇ ਤੋਂ ਵੀਡੀਓ ਫਿਰ ਦੁਬਾਰਾ ਅਪਲੋਡ ਕਰਨ ਡਏ ਆਂ। ਮੇਰੇ ਹੱਥ 'ਚ ਆ ਰਬੜ। ਸਾਊਥ ਈਸਟ ਏਸ਼ੀਆ ਦੇ ਵਿੱਚ ਰਬੜ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਹੁੰਦੀ ਆ। ਅੱਗੇ ਵੀ ਇੱਕ ਦੋ ਵਾਰੀ ਮੈਂ ਰਬੜ ਦੇ ਰੁੱਖਾਂ ਦੀ ਗੱਲ ਕੀਤੀ ਹੋਈ ਸਿੰਗਾਪੁਰ ਦੇ ਵਿੱਚ। ਸਿੰਗਾਪੁਰ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਜਿੱਥੋਂ ਰਬੜ ਦਾ ਉਤਪਾਦਨ ਸ਼ੁਰੂ ਹੋਇਆ ਤੇ ਸਾਰੇ ਸਾਊਥ ਈਸਟ ਏਸ਼ੀਆ ਦੇ ਵਿੱਚ ਫੈਲਿਆ। ਬ੍ਰਾਜ਼ੀਲ ਤੋਂ ਇਹ ਜਿਹੜਾ ਸਿਸਟਮ ਰਬੜ ਦੇ ਟਰੀ ਦਾ ਲਿਆਂਦਾ ਗਿਆ ਇੱਥੇ, ਇੱਕ ਨਵੀਂ ਵਿਧੀ ਰਾਹੀਂ ਰਬੜਾਂ ਇੱਥੇ ਉਗਾਈਆਂ ਗਈਆਂ, ਰਬੜਾਂ ਦੇ ਰੁੱਖ ਉਗਾਏ ਗਏ ਤੇ ਫਿਰ ਸਾਰੇ ਮਲੇਸ਼ੀਆ ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ ਰਬੜ ਦੀ ਖੇਤੀ ਹੁੰਦੀ ਰਹੀ, ਜਿਹਨੇ ਸਿੰਗਾਪੁਰ ਦੀ ਜਿਹੜੀ ਕਹਿ ਲਈਏ ਵੀ ਇਕਨੋਮੀ ਆ, ਉਹਨੂੰ ਬਹੁਤ ਵੱਡਾ ਬੂਸਟ ਦਿੱਤਾ। ਅੱਜ ਆਪਾਂ ਉਸੇ ਹੀ ਜਗ੍ਹਾ ਨੂੰ ਵੇਖਣ ਵਾਸਤੇ ਜਾ ਰਹੇ ਹਾਂ। ਬਹੁਤ ਹੀ ਖੂਬਸੂਰਤ ਜਗ੍ਹਾ ਵਾ, ਸਿੰਗਾਪੁਰ ਦੇ ਵਿੱਚ ਇੱਕ ਟੂਰਿਸਟ ਅਟਰੈਕਸ਼ਨ ਆ ਤੇ ਯੂਨੈਸਕੋ ਹੈਰੀਟੇਜ ਵਰਲਡ ਸਾਈਟ ਆ। ਨਾਂ ਤੋਂ ਪਤਾ ਲੱਗ ਗਿਆ ਹੋਊਗਾ, ਸਿੰਗਾਪੁਰ ਬੋਟੈਨੀਕਲ ਗਾਰਡਨ। ਕੋਈ ਛੋਟਾ ਮੋਟਾ ਗਾਰਡਨ ਨਹੀਂ ਆ, ਚੰਗੀ ਭਲੀ ਇੱਕ ਤਗੜੀ ਹਾਈਕ ਹੋ ਜਾਣੀ ਆ ਤੇ ਹੋ ਸਕਦਾ ਵਾ ਵੀ ਆਪਾਂ ਸਾਰਾ ਅੱਜ ਕਵਰ ਕਰੀਏ, ਜੇ ਅੱਜ ਨਾ ਕਵਰ ਕੀਤਾ ਤੇ ਫੇਰ ਕਿਸੇ ਹੋਰ ਦਿਨ ਕਵਰ ਕਰਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੰਗਾਪੁਰ ਦਾ ਦਿਲ, ਸਿੰਗਾਪੁਰ ਦਾ ਹਾਰਟ, ਜਿਹਨੇ ਸਿੰਗਾਪੁਰ ਨੂੰ ਇਹ ਰੁਤਬਾ ਦਵਾਇਆ, Garden in the city, Singapore Botanic Garden. ਹਾਂਜੀ, ਅਸੀਂ ਹੁਣ ਪਹੁੰਚ ਗਏ ਹਾਂ ਦੱਸੀ ਹੋਈ ਲੋਕੇਸ਼ਨ ਨਾਸਿਮ ਗੇਟ ਦੇ ਥਰੂ। ਕਿੱਥੇ ਭਲਾ? ਬੋਟੈਨਿਕ ਗਾਰਡਨ। ਤੇ ਮੇਰੇ ਨਾਲ ਨੇ ਅੱਜ ਕਵਨਵੀਰ ਸਿੰਘ ਬੋਪਾਰਾਏ ਤੇ ਨਾਲ ਨੇ ਸਾਡੇ ਜਗਪ੍ਰੀਤ ਸਿੰਘ ਜੂਨੀਅਰ। ਤੇ ਹੌਲੀ ਹੌਲੀ ਤੁਹਾਨੂੰ ਸਾਰੇ ਬੋਟੈਨਿਕ ਗਾਰਡਨ ਦਰਸ਼ਨ ਕਰਾਏ ਜਾਣਗੇ, ਨਾਲ ਕਹਾਣੀ ਦੀ ਸਾਂਝ ਪਾਈ ਜਾਊਗੀ, ਅਸਲ ਦੇ ਵਿੱਚ ਬੋਟੈਨਿਕ ਗਾਰਡਨ ਕਿਉਂ ਬਣਾਇਆ ਗਿਆ ਤੇ ਅੱਜ ਦੇ ਸਮੇਂ ਦੇ ਵਿੱਚ ਇਹ ਸਾਡੇ ਵਾਸਤੇ ਕੀ ਮਹੱਤਤਾ ਰੱਖਦਾ ਹੈ। ਖੂਬਸੂਰਤ, ਅਤੀ ਖੂਬਸੂਰਤ। ਬਹੁਤ ਲੋਕੀ ਆਉਣ ਡਏ ਨੇ। ਜਗਪ੍ਰੀਤ, ਇੱਕ ਕੰਮ ਕਰ, ਗੱਡੀ ਦੇ ਵਿੱਚ ਇਹਦਾ ਥੱਲੇ ਪਾਸੇ ਰੱਖਣ ਵਾਲਾ ਸਟੈਂਡ ਰਹਿ ਗਿਆ। ਤੁਸੀਂ ਰਹਿਣ ਦੇਣੇ ਫਿਰ, ਤੁਸੀਂ ਹੱਥ 'ਚ ਫੜ ਲਿਓ ਆਪੇ। ਠੀਕ ਹੈ, ਰਹਿਣ ਦਿਓ, ਆਜੋ, ਕੋਈ ਛੱਡ ਦੀ ਗੱਲ। ਅਸਲ ਵਿੱਚ ਕੈਮਰੇ ਦਾ ਸਟੈਂਡ ਰਹਿ ਗਿਆ ਸੀ ਤੇ ਫਿਰ ਰਹਿਣ ਤਾ। ਜਿਹੜਾ ਬੋਰਡ ਤੁਹਾਨੂੰ ਦੱਸਣ ਡਿਆ ਵਾ ਵੀ ਬੁੱਕੀ ਤੀਮਾ MRT ਲਾਗੇ ਆ, ਔਰਚਰਡ ਰੋਡ ਲਾਗੇ ਆ, ਨੈਸ਼ਨਲ ਔਰਚਰਡ ਗਾਰਡਨ ਲਾਗੇ ਆ ਤੇ ਵਿਜ਼ਟਰ ਸਰਵਿਸ ਸੈਂਟਰ ਲਾਗੇ ਆ। ਤੇ ਆਪਾਂ ਇਹਨਾਂ ਚੋਂ ਕਿਤੇ ਵੀ ਨਹੀਂ ਜਾਣਾ ਤੇ ਅਸਲ ਦੇ ਵਿੱਚ ਆਪਾਂ ਜਾਣਾ ਵਾ ਐ ਨੂੰ ਹੈੱਡਕੁਆਟਰ ਵਾਲੇ ਪਾਸੇ। ਇਨ ਤੇ ਆਊਟ ਤੇ ਪਰਲੇ ਪਾਸੇ ਨਿਕਲੀ।
ਜੇ ਵੀ ਆਪਾਂ ਗਲਤ ਆ ਗਏ ਯਾਰ, ਆਪਾਂ ਗਲਤ ਆ ਗਏ ਹਾਂ। ਬੋਟੈਨਿਕ ਗਾਰਡਨ ਵਿੱਚ ਵੜਦਿਆਂ ਸਾਰ ਸਭ ਤੋਂ ਪਹਿਲਾਂ ਆਹ ਇੱਕ ਸੰਘਣੇ ਰੁੱਖਾਂ ਦੇ ਥੱਲੇ ਝੜੇ ਪੱਤਿਆਂ ਦੀ ਜਗ੍ਹਾ ਦਿਖਦੀ ਆ। ਆਪਾਂ ਬੜੇ ਬੜੇ ਤਗੜੇ ਤਗੜੇ ਪੁੱਲ ਤੇ ਵੇਖੇ ਹੋਣਗੇ ਰੱਸੀਆਂ ਨਾਲ ਬੱਧੇ ਹੋਏ, ਪਰ ਇੱਥੇ ਰੁੱਖ ਰੱਸੀਆਂ ਨਾਲ ਬੱਧਿਆ। ਕਾਰਨ ਕੀ ਆ ਵੀ ਮੇਰੇ ਖਿਆਲ 'ਚ ਕੋਈ ਹੈਰੀਟੇਜ ਟਰੀ ਆ, ਉਹਨੂੰ ਰੱਸੀਆਂ ਨਾਲ ਬੰਨ੍ਹਿਆ ਹੁੰਦਾ। ਓਕੇ ਜੀ, ਵਾਕਈ ਹੈਰੀਟੇਜ ਟਰੀ ਆ ਜੀ। Former curator of the garden, study plants of nutmeg family, yes. ਹੁਣ ਜਿਹੜਾ ਇੱਥੇ ਬੋਰਡ ਲੱਗਾ, ਬੋਰਡ ਤੋਂ ਪੜ੍ਹਦੇ ਪੜ੍ਹਦੇ ਪਤਾ ਇਹ ਲੱਗਾ ਵਾ ਵੀ ਜਿਹੜਾ ਇਹ ਰੁੱਖ ਆ ਬੜੀ ਮਹੱਤਤਾ ਰੱਖਦਾ ਵਾ, ਕਿਉਂਕਿ ਜਦੋਂ ਨਟਮੈਗ ਇੱਕ ਆਪਣਾ ਹੁੰਦਾ ਵਾ ਪਲਾਂਟ ਜਿਹਦੇ ਮਸਾਲੇ ਮਸੂਲਿਆਂ 'ਚ ਪੈਂਦਾ ਵਾ, ਆਪਣੇ ਫਿਰ ਜਵੱਤਰੀ ਕਹਿੰਦੇ ਆ ਨਟਮੈਗ ਨੂੰ, ਜੇ ਮੈਂ ਗਲਤ ਨਹੀਂ ਆ, ਜਵੱਤਰੀ ਦਾ ਪਲਾਂਟ ਆ ਇਹ। ਤੇ ਸਭ ਤੋਂ ਪਹਿਲਾਂ ਸਿੰਗਾਪੁਰ ਦੇ ਵਿੱਚ ਜਿਹੜਾ ਡਾਕਟਰ ਸੀ, ਕੀ ਨਾਂ ਸੀ ਉਹਦਾ, ਫਾਰਮਰ ਗਰਟਰ ਗਾਰਡਨ JF Sinclair, ਉਹਨੇ ਇਸ ਪਲਾਂਟ ਦੀ ਸਟੱਡੀ ਕੀਤੀ ਤੇ ਤੋਂ ਪਤਾ ਲੱਗਾ ਵੀ ਇਹ ਪਲਾਂਟ ਇੱਕ ਨਹੀਂ ਹੁੰਦਾ, ਦੋ ਹੁੰਦੇ ਆ, ਇੱਕ ਮੇਲ ਤੇ ਇੱਕ ਫੀਮੇਲ। ਫੀਮੇਲ ਦੇ ਫਲਾਵਰ ਤੇ ਮੇਲ ਦੇ ਫਲਾਵਰ ਰਲ ਕੇ ਹੀ ਨਟਮੈਗ ਨੂੰ ਪ੍ਰੋਡਿਊਸ ਕਰਦੇ ਆ। ਤੇ ਜਿਹੜਾ ਇਹ ਰੱਸੀਆਂ ਨਾਲ ਬੱਧਾ ਹੋਇਆ ਜਿਹੜਾ ਨਟਮੈਗ ਦਾ ਇਹ ਪਲਾਂਟ ਆ, ਜਿਹਨੂੰ ਕੀ ਨਾਂ ਦਿੰਦੇ ਆ, ਪਿਨਿੰਗੂ, ਇਹ ਯਾਨੀ ਕਿ ਮੇਲ ਆ। ਅੱਗੇ ਵਧਦੇ ਹਾਂ। ਗੱਲ ਕੀ ਆ ਵੀ ਪਹਿਲਾਂ ਵੇਖ ਲਿਆ ਮੈਪ, ਤੇ ਮੈਪ ਵੇਖ ਕੇ ਆਉਂਦਾ ਡਰ, ਤੇ ਇਹਦੇ 'ਚ 39 ਜਗ੍ਹਾ ਨੇ ਜਿਹੜੀਆਂ ਵੇਖਣ ਵਾਲੀਆਂ ਤੇ ਬਹੁਤ ਵੱਡਾ ਚੌੜਾ ਕੰਮ ਆ। ਹੁਣ ਆਪਾਂ ਗਏ ਇੱਥੇ ਤੇ ਸਾਡਾ ਟਾਰਗੇਟ ਹੈਗਾ ਜਾਣ ਦਾ ਇੱਥੇ, ਤੇ ਪਹਿਲਾਂ ਅਸੀਂ ਇੱਥੇ, ਤੇ ਇੱਕ ਭਾਈ ਸਾਹਿਬ ਸਾਡੇ ਨਾਲ ਡਰਾਈਵਰ ਜਿਹੜੇ ਨੇ, ਉਹਨਾਂ ਨੇ ਸਾਨੂੰ ਬਹੁਤ ਸਿਆਣੇ ਤਰੀਕੇ ਦੇ ਨਾਲ ਇੱਥੇ ਲਿਆ ਕੇ ਉਤਾਰਤਾ, ਜਾਣੀ ਕਿ ਉਤਰਨਾ ਇੱਥੇ ਸੀ। ਤੇ ਹੁਣ ਗੱਲ ਕੀ ਆ ਵੀ ਮਰਦੀ ਕੀ ਨਾ ਕਰਦੀ, ਤੇ ਹੁਣ ਸਾਨੂੰ ਤੁਰ ਕੇ ਇੱਥੋਂ ਆਲ ਦਾ ਵੇ ਇੱਥੇ ਜਾਣਾ ਪੈਣਾ, ਇੱਥੋਂ ਆਲ ਦਾ ਵੇ ਇੱਥੇ ਜਾਣਾ ਪੈਣਾ, ਤੇ ਫਿਰ ਵੇਖਾਂਗੇ। ਯਾਨੀ ਕਿ ਅੱਜ ਸ਼ਾਮਾਂ ਇੱਥੇ ਹੀ ਪੈਣਗੀਆਂ। ਆ ਜਾਓ ਪੁੱਤ, ਮੈਂ ਵੀ ਤੁਹਾਨੂੰ ਪਾਣੀ ਨਹੀਂ ਪਿਆਉਣਾ, ਚਲੋ ਚੱਲੀਏ। ਗੱਲ ਕੀ ਆ ਵੀ ਜਦੋਂ ਆਪਾਂ ਕਿਸੇ ਵੀ ਦੇਸ਼ ਨੂੰ ਚੰਗੀ ਤਰ੍ਹਾਂ ਘੁੰਮਣਾ ਹੋਵੇ ਨਾ, ਉਸ ਦੇਸ਼ ਦੇ ਜਿਹੜੇ ਨੋਟ ਹੁੰਦੇ ਆ, ਕਰੰਸੀ ਹੁੰਦੀ ਆ, ਉਹਨਾਂ ਨੂੰ ਵੇਖ ਲਈਦਾ। ਥੋੜ੍ਹਾ ਜਿਹਾ ਅੱਗੇ ਜਾ ਕੇ ਗੱਲ ਕਰਦੇ ਹਾਂ ਛਾਵੇਂ, ਇੱਥੇ ਥੋੜ੍ਹਾ ਜਿਹਾ ਹਨੇਰਾ ਜਿਹਾ ਲੱਗਣ ਡਿਆ। ਹਾਂ, ਵੜਦਿਆਂ ਸਾਰ ਸਾਡੇ ਜਿਹੜੇ ਮੱਥੇ ਦੇ ਵਿੱਚ ਵੱਜਦੀ, ਉਹ ਵੱਜਦੀ ਹੈ ਗੁਫਾ। ਇਹ ਗੁਫਾ ਹੈਗੀ ਹੈ ਐਵੋਲੂਸ਼ਨ ਗਾਰਡਨ ਦੀ। ਸੋ ਜਿਹੜੀ ਮੈਂ ਗੱਲ ਕਰ ਰਿਹਾ, ਆਪਾਂ ਜਦੋਂ ਵੀ ਕਿਸੇ ਦੇਸ਼ ਨੂੰ ਘੁੰਮਣਾ ਹੋਵੇ, ਉਹਦੀ ਕਰੰਸੀ ਵੇਖ ਲਈਦੀ ਆ, ਉਸ ਕਰੰਸੀ ਦੇ ਉੱਤੇ ਉਹਦੇ ਮਗਰਲੇ ਪਾਸੇ ਕੀ ਕੁਝ ਬਣਿਆ ਵਾ। ਅਸਲ ਦੇ ਵਿੱਚ ਬਹੁਤੇ ਜਿਹੜੇ ਨੈਸ਼ਨਲ ਮੋਨੂਮੈਂਟ ਹੁੰਦੇ ਨੇ ਜਾਂ ਸਭ ਤੋਂ ਜਿਹੜੀਆਂ ਇੰਟਰਸਟਿੰਗ ਜਗ੍ਹਾ ਹੁੰਦੀਆਂ ਨੇ, ਉਹ ਕਰੰਸੀ ਦੇ ਮਗਰਲੇ ਪਾਸੇ ਬਣੀਆਂ ਹੁੰਦੀਆਂ ਨੇ। ਸੋ $5 ਦਾ ਨੋਟ, ਸਿੰਗਾਪੁਰ ਦਾ ਜਿਹੜਾ ਨੋਟ ਆ, ਉਹਦੇ ਪਿੱਛੇ ਵੀ ਕੁਝ ਬਣਿਆ ਵਾ, ਤੇ ਉਹ ਆਪਾਂ ਲੱਭਦੇ ਆ ਵੀ ਆਂਹਦੇ ਆ ਵੀ ਜੋ ਕੁਝ ਬਣਿਆ ਉਹ ਇੱਥੇ ਹੀ ਆ। ਉਹ ਇੱਕ ਰੁੱਖ ਆ, ਤੇ ਉਹ ਰੁੱਖ ਦੇ ਬਾਰੇ ਆਪਾਂ ਜਾਣਕਾਰੀ ਇਕੱਠੀ ਕਰਾਂਗੇ ਤੇ ਨਾਲੇ ਉਹ ਰੁੱਖ ਨੂੰ ਵੇਖਾਂਗੇ। ਪਹਿਲਾਂ ਐਵੋਲੂਸ਼ਨ ਗਾਰਡਨ ਵੇਖ ਲਈਏ ਜੀ, ਆ ਜਾਓ।
Evolution garden. ਇੱਥੇ ਦੱਸਿਆ ਆ ਵੀ 4600 ਮਿਲੀਅਨ ਸਾਲ ਪਹਿਲਾਂ, ਫਿਰ 3600, ਫਿਰ 2500, ਫਿਰ 570 ਤੇ ਕਰਦੇ ਕਰਦੇ 65 ਮਿਲੀਅਨ ਸਾਲ ਤੱਕ ਆ ਗਿਆ। ਇੱਥੇ ਇੱਕ ਜਰਾਸਿਕ ਜਿਹੜੇ ਡਾਇਨਾਸੌਰ ਇਹ ਮਰ ਗਿਆ, ਇੱਥੇ ਇੱਕ ਬੰਦਾ ਸ਼ੁਰੂ ਹੋਇਆ। ਯਾਨੀ ਕਿ ਅੱਜ ਤੋਂ 65 ਮਿਲੀਅਨ ਸਾਲ ਪਹਿਲਾਂ ਦੀ ਗੱਲ ਆ ਜੇ, ਬੰਦਾ ਨਵਾਂ ਹੀ ਆਇਆ ਧਰਤੀ ਦੇ ਉੱਤੇ। ਹਾਂਜੀ ਹਾਂਜੀ, ਵੇਨੇ ਆ। ਲੱਗਾ ਹੈ ਬੋਰਡ, ਦੱਸ ਰਿਹਾ ਵਾ ਵੀ ਇੱਥੇ ਖੋਤੀ ਚੁੰਘਣਾ ਮਨਾ ਹੈ। ਇੱਧਰ ਪਾਸੋਂ ਉੱਤੋਂ ਚੜ੍ਹ ਕੇ ਆਏ ਆ ਤੇ ਗਰਮੀ ਜ਼ੋਰਾਂ ਤੇ ਆ, ਪਰ ਗੱਲ ਕੀ ਆ ਵੀ ਜੇ ਤੁਸੀਂ ਮੇਰੇ ਕੈਮਰੇ ਦੇ ਸਾਹਮਣੇ ਵੇਖੋ ਜਿੱਥੇ ਮੈਂ ਖੜਾ ਵਾਂ, ਇੱਥੇ ਇੱਕ ਪੌਂਡ ਬਣਿਆ ਆ ਤੇ ਉਸ ਪੌਂਡ ਦੇ ਵਿੱਚ ਹਰੇ ਰੰਗ ਦਾ ਪਾਣੀ ਇਹ ਇਸ਼ਾਰਾ ਕਰਦਾ ਵੀ ਥੱਲੇ ਕਾਈ ਆ, ਤੇ ਇਸ ਪਾਣੀ ਦੇ ਨਾਲ ਹਵਾ ਖਹਿ ਕੇ ਜਦੋਂ ਤਾਂਹ ਆਉਂਦੀ ਆ ਤੇ ਸੋਹਣਾ ਮਹਿਸੂਸ ਕਰਾਉਂਦੀ ਆ। ਆਂਹਦੇ ਆ ਵੀ ਇਸ ਪਾਣੀ ਦੇ ਵਿੱਚ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਜੰਗਲੀ ਜਾਨਵਰ, ਇੱਥੋਂ ਤੱਕ ਕਿ ਔਟਰ ਵੀ ਇੱਥੇ ਰਹਿੰਦੇ ਨੇ। ਹੋ ਸਕਦਾ ਵੀ ਕਿਉਂਕਿ ਜਦੋਂ ਔਟਰ ਘਰਾਂ ਦੇ ਲਾਗੇ ਤੁਰੇ ਫਿਰਦੇ ਆ ਗ੍ਰੀਨਰੀ ਏਰੀਆ ਦੇ ਵਿੱਚ, ਤੇ ਇੱਥੇ ਨਾਰਮਲ ਜਿਹੀ ਗੱਲ ਆ। ਦਿਨ ਅੱਜ ਸੰਡੇ ਦਾ, ਤੇ ਉਸ ਸੰਡੇ ਦੇ ਦਿਨ ਦੇ ਵਿੱਚ ਬਹੁਤ ਸਾਰੇ ਲੋਕੀ ਗਰਮੀ 'ਚ ਪਿਕਨਿਕ ਮਨਾ ਰਹੇ ਨੇ। No entry to stage. Okay. ਜਿੱਦਾਂ ਕਿਸੇ ਸਿੱਪੀ ਦਾ ਮੂੰਹ ਖੁੱਲ੍ਹਦਾ, ਉੱਦਾਂ ਦਾ ਇਹ ਥੀਏਟਰ ਬਣਿਆ ਹੋਇਆ ਇੱਥੇ। ਤੇ ਵਿਚਕਾਰ ਥਾਲੀ ਨੁਮਾ ਬਣੀਆਂ ਹੋਈਆਂ ਪਲੇਟਾਂ ਇਹ ਦੱਸਦੀਆਂ ਵਾ ਵੀ ਇਹ ਲਿਲੀ ਜਾਂ ਕਮਲ ਦੇ ਫੁੱਲਾਂ ਦਾ ਘਰ ਆ। ਬਾਬਾ, ਇਹ ਤੁਸੀਂ ਤਾਂ ਲੰਘ ਜੀ ਓਏ, ਡਾਂਡੇ ਮਿੰਡੇ ਹੀ। Otter crossing.
ਕਵਨਵੀਰ ਸਿੰਘ ਪਿਛਲੇ 10 ਮਿੰਟਾਂ ਤੋਂ ਵੇਖ ਰਿਹਾ ਵਾ, ਇਹਨੂੰ ਸਮਝ ਨਹੀਂ ਆ ਰਹੀ ਵੀ ਇਹਨੇ ਆਰਡਰ ਕੀ ਕਰਨਾ ਤੇ ਨਾ ਇਹਨੂੰ ਪਤਾ ਇਹਨੇ ਆਰਡਰ ਕੀ ਕਰਨਾ।
ਮੇਰੇ ਵਾਲੀ ਔਰੇਂਜ ਜੂਸ।
ਸੰਤਰੇ ਦਾ ਜੂਸ ਮੰਗਣ ਡਿਆ ਤੇ ਅੰਗਰੇਜ਼ੀ 'ਚ ਇਹਨੂੰ ਔਰੇਂਜ ਕਹਿੰਦੇ ਆ, ਤੁਹਾਨੂੰ ਪਤਾ। ਤੁਹਾਨੂੰ ਚਾਹੀਦਾ ਜੀ?
Still processing.
ਇਹ ਜਿਹੜੇ ਜੈਨਜੀ ਆ ਨਾ, ਇਹ ਦੱਸਾਂ ਤੈਨੂੰ ਮੈਂ, ਰੀਅਲੀ ਇਹ ਪ੍ਰੋਬਲਮ ਆ, don't know how to order. ਆਪਾਂ ਬੈਠੇ ਆ, ਘੜੀ ਬੰਨੀ ਆ, ਐਨਕਾਂ ਸਾਂਭੀਆਂ ਇਹਨੇ, ਐਨਕਾਂ ਵੀ ਉੱਥੇ, ਘੜੀ ਵੀ ਉੱਥੇ, ਤੇ ਵੇਖਣ ਡਿਆ ਕੀ ਬਣੂਗਾ ਦੁਨੀਆ ਵਾਲੇ ਦੁਨੀਆ ਦਾ ਵੀ ਕੀ ਬਣੂਗਾ, ਪਤਾ ਨਹੀਂ ਲੱਗਦਾ। ਛੇਤੀ ਕਰ। ਮੇਰੇ ਸਾਹਮਣੇ ਤਿੰਨ ਚੀਜ਼ਾਂ ਪਈਆਂ, ਇਹ 'ਚ ਸਿਨੇਮਨ, ਇਹ 'ਚ ਜਿੰਜਰ ਆ ਤੇ ਇਹ 'ਚ ਹਨੀ ਆ। ਕਰੈਕਟ?
ਸਹੀ ਹੈ।
ਯਾ, ਹਨੀ ਕਰੈਕਟ, ਲੈਮਨ, ਸਿਨੇਮਨ ਤੇ ਸਿਨੇਮਨ ਤੇ ਜਿੰਜਰ ਦਾ ਵਧੀਆ ਸਿਸਟਮ ਬਣਾਇਆ। ਹੁਣ ਗੱਲ ਕੀ ਆ ਵੀ ਨਾਲ ਦਿੱਤਾ ਨਾ ਚਮਚਾ, ਇਹ ਆਂਦੇ ਆ ਵੀ ਨਾ ਖੱਟਾ ਕਰਕੇ ਭਾਈ ਪੀ ਕੇ ਵੇਖੋ ਕਿੱਦਾਂ ਲੱਗਦਾ। ਨਾਈਸ। ਹੁਣ ਮਿੱਠਾ ਕਰਕੇ ਪੀ ਕੇ। ਜਿੰਜਰ ਗਾਰਡਨ ਦੇ ਵਿੱਚ ਹਲੀਆ ਰੈਸਟੋਰੈਂਟ, ਜਿਹਦਾ ਅਸਲ 'ਚ ਨਾਂ ਜਿੰਜਰ ਆ, ਕਹਿ ਦਈਏ ਵੀ ਜਿੰਜਰ ਗਾਰਡਨ ਦੇ ਵਿੱਚ, ਜਿੰਜਰ ਵਾਲੇ ਰੈਸਟੋਰੈਂਟ ਦੇ ਵਿੱਚ ਜਿੰਜਰ ਟੀ ਪੀ ਕੇ ਤੇ ਗਾਂਹ ਨੂੰ ਵੱਧ ਰਹੇ ਆ। ਤੇ ਅੱਗੇ ਆ ਗਿਆ ਮੈਨ ਮੇਡ ਝਰਨਾ ਤੇ ਇੱਥੇ ਹੋ ਗਈ ਫੋਟੋਗ੍ਰਾਫੀ।
ਆਹ ਦੁਕਾਨਾਂ ਆਪਣੇ ਪੰਜਾਬੀ ਦੇ ਵਿੱਚ।
ਕਿਹੜਾ ਇਹ ਪਿੱਪਲ ਆ ਨਾ?
ਹਾਂਜੀ।
ਪਿੱਪਲ ਕੇ ਬੋਹੜ ਆ? ਬੋਹੜ ਆ, ਬੋਹੜ ਦਾ ਰੁੱਖ।
ਬੋਰਡ।
ਬੜਾ ਤਗੜਾ ਰੁੱਖ ਯਾਰ ਇਹ ਵੀ। ਇਹ ਕਿਹੜਾ ਰੁੱਖ ਹੈ? ਫੋਟੋ ਖਿੱਚ ਮੇਰੀ ਇਹਦੇ ਨਾਲ, ਇਹਦੇ ਬਾਰੇ ਲਿਖਣਾ ਵੀ ਆਪਾਂ। ਆਪਣੇ ਕੰਵਨਵੀਰ ਸਿੰਘ ਦੇ ਪਿਛਲੇ ਪਾਸੇ ਜਿਹੜਾ ਚੋਬਰ ਗੱਭਰੂ ਇੱਕ ਵੱਡਾ ਸਾਰਾ ਤੁਸੀਂ ਰੁੱਖ ਵੇਖ ਰਹੇ ਜੇ ਨਾ, ਹੈਰਾਨੀ ਦੀ ਗੱਲ ਇਹ ਆ ਵੀ ਇਹ ਰੁੱਖ 30 ਮੀਟਰ ਲੰਬਾ ਹੁੰਦਾ ਨਾਰਮਲ, ਪਰ ਜਦੋਂ ਇਹਦੀ ਮੇਜਰਮੈਂਟ ਕੀਤੀ ਗਈ, ਆਂਦੇ ਆ ਵੀ 40 ਮੀਟਰ ਲੰਬਾ ਨਿਕਲਿਆ। ਤੇ ਜਿਹੜੀ ਇਹਦੀ ਸਪੀਸੀਜ਼ ਆ ਉਹ ਦਾਰਜੀਲਿੰਗ ਇੰਡੀਆ ਤੋਂ ਲਿਆਂਦੀ ਗਈ। ਤੇ ਜਿਹੜੀ ਇਹਦੀ ਲੱਕੜ ਆ ਉਹ ਮੋਸਟਲੀ ਜਿਹੜੀ ਰੇਲਵੇ ਦੇ ਪਟੜੇ ਬਣਦੇ ਨਾ, ਦੋਵਾਂ ਲਾਈਨਾਂ ਦੇ ਵਿਚਕਾਰ ਜਿਹੜਾ ਪਟੜਾ ਬੰਨ੍ਹਦਾ ਰੇਲਵੇ ਲਾਈਨਾਂ ਨੂੰ, ਉਹਨੂੰ ਬਣਾਉਣ ਵਾਸਤੇ ਕੀਤੀ ਜਾਂਦੀ ਆ। ਫਰਨੀਚਰ ਬਣਦਾ ਤੇ ਹੋਰ ਜਿਹੜਾ ਇਹਦਾ ਬਾਰਕ ਆ ਜਾਂ ਜਿਹੜਾ ਸ਼ੱਕ ਆ ਜਾਂ ਇਹਦੇ ਪੱਤੇ ਕੁਛ ਵੀ ਕਹਿ ਲਓ, ਇੱਕ ਦਵਾਈ ਬਣਦੀ ਆ ਜਿਹੜੀ ਕਿ ਬਿੱਛੂ ਕੱਟਣ ਤੇ, ਬਿੱਛੂ ਨੂੰ ਕੀ ਕਹਿੰਦੇ ਪੰਜਾਬੀ 'ਚ?
ਪੰਜਾਬੀ।
ਠੂੰਆਂ। ਠੂੰਏ ਦੇ ਕੱਟਣ ਦੇ ਉੱਤੇ ਕੰਮ ਦੇ ਵਿੱਚ ਆਉਂਦੀ ਆ। ਤੇ ਜਿਹੜਾ ਆਪਾਂ ਅੱਜ ਦਾ ਜਿਹੜਾ ਆਪਣਾ ਮਿਸ਼ਨ ਆ ਉਹ ਸਫਲ ਹੋਣ ਦੇ ਕਿਨਾਰੇ ਆ। ਉਹ ਕੀ ਆ ਵੀ $5 ਦੇ ਨੋਟ ਦੇ ਉੱਤੇ ਜਿਹੜਾ ਰੁੱਖ ਹੁੰਦਾ ਵਾ ਉਹਦੇ ਬਿਲਕੁਲ ਆਪਾਂ ਲਾਗੇ ਆ ਗਏ ਆ ਤੇ ਬਹੁਤ ਚੜ੍ਹਦੀ ਕਲਾ। ਹੁਣ ਇਹਦੀਆਂ ਪੰਜ ਸੱਤ ਫੋਟੋਆਂ ਖਿੱਚੀਆਂ ਜਾਣਗੀਆਂ ਤੇ ਫਿਰ ਇਹਦੇ ਬਾਰੇ ਗੱਲ ਕਰਦੇ ਆ। ਮੇਰੇ ਮਗਰ ਫਰੇਮ ਦੇ ਵਿੱਚ ਜਿਹੜਾ ਰੁੱਖ ਵੇਖ ਸਕਦੇ, ਵੇਖ ਰਹੇ ਨਾ ਤੁਸੀਂ, $5 ਦੇ ਨੋਟ ਦੇ ਮਗਰਲੇ ਪਾਸੇ ਇਹੀ ਰੁੱਖ ਹੁੰਦਾ ਵਾ। ਇਹਨੂੰ ਕਿਹਾ ਜਾਂਦਾ ਤੰਬਸੁਸ ਟਰੀ, ਜਿਹੜਾ ਇਹ ਰਿਕਾਰਡ ਕੀਤਾ ਗਿਆ 150 ਸਾਲ ਪੁਰਾਣਾ ਰੁੱਖ ਆ। ਜਾਣੀ ਕਿ ਤੁਸੀਂ ਹਿਸਾਬ ਲਾਓ ਵੀ ਇੱਕ ਡੇਢ ਸਦੀ ਪੁਰਾਣਾ ਰੁੱਖ ਆ ਤੇ ਇਹਨੇ ਕਿੰਨਾ ਕੁਝ ਵੇਖਿਆ ਹੋਊਗਾ। ਇਹਦੀ ਜਿਹੜੀ ਲੱਕੜ ਆ ਉਹ ਮੋਸਟਲੀ ਜਿਹੜੀ ਚੌਪਿੰਗ ਬੋਰਡ ਆਪਾਂ ਹੁੰਦੇ ਆ ਉਹਨੂੰ ਬਣਾਉਣ ਵਾਸਤੇ ਵਰਤੀ ਜਾਂਦੀ ਆ। ਤੇ ਮੇਰੇ ਖਿਆਲ ਸਭ ਤੋਂ ਪੁਰਾਣਾ ਇਹ ਰੁੱਖ ਇੱਥੇ ਇਹੀ ਆ। ਕਿਆ ਬਾਤਾਂ ਨੇ, ਕਿੰਨੀਆਂ ਜਨਰੇਸ਼ਨਾਂ ਇਹਨੇ ਵੇਖੀਆਂ ਹੋਣਗੀਆਂ, ਕੀ ਕੁਝ ਵੇਖਿਆ ਹੋਊਗਾ, ਵਰਲਡ ਵਾਰ 1, ਵਰਲਡ ਵਾਰ 2 ਵੇਖੀ ਹੋਊਗੀ ਤੇ ਹਾਰ ਕੇ ਫਿਰ ਇਹ ਇੱਕ ਪੱਕੇ ਤੌਰ 'ਤੇ ਡਾਕੂਮੈਂਟਡ ਹੋ ਗਿਆ ਪੰਜਾਂ ਦੇ ਨੋਟ ਦੇ ਪਿੱਛੇ। ਇਹ ਹੈਗਾ ਵਾ ਬੋਟੈਨਿਕ ਗਾਰਡਨ ਦੇ ਵਿੱਚ ਤੇ ਇੱਕ ਰੁੱਖ ਆਂਦੇ ਆ ਵੀ ਡੈਂਪਸੀ ਹਿੱਲ ਵਾਲੀ ਸਾਈਡ ਦੇ ਉੱਤੇ ਵੀ ਹੈਗਾ ਵਾ। ਜੇ ਤੁਸੀਂ ਇੱਥੇ ਆਓ ਤੇ ਇਹ ਰੁੱਖ ਜ਼ਰੂਰ ਵੇਖੋ, ਕਿਆ ਉੱਚਾ ਲੰਮਾ ਗੱਭਰੂ ਰੁੱਖ ਆ। ਆਓ ਜੀ ਅੱਗੇ ਚੱਲਦੇ ਹਾਂ। ਇੱਕ ਉਧਰ ਰੁੱਖ ਤੇ ਇੱਕ ਇੱਧਰ ਰੁੱਖ, ਤੇ ਰੁੱਖਾਂ ਦੇ ਵਿਚਕਾਰ ਖੜਾ ਹੋਇਆ ਹਰਪ੍ਰੀਤ ਸਿੰਘ। ਉਹਦੇ ਬਾਬਰੋਲ ਆ ਗਿਆ ਓਏ।
ਫਰੇਮ ਦੇ ਵਿੱਚ ਫਿਰ ਦੁਬਾਰਾ ਇੱਕ ਸਾਈਡ ਤੋਂ ਖਲੋ ਕੇ ਆਪਾਂ ਵੇਖ ਰਹੇ ਹਾਂ ਉਸੇ ਹੀ ਰੁੱਖ ਨੂੰ, ਜਿਹੜਾ ਕਿ 5 ਦੇ ਡਾਲਰ ਦੇ ਨੋਟ ਦੀ ਸ਼ਾਨ ਆ। ਜਿਹੜੀ ਇਹਦੀ ਝੁਕੀ ਹੋਈ ਜਿਹੜੀ ਟਾਹਣੀ ਆ, ਇਹਦੇ ਉੱਤੇ ਲੋਕੀ ਪਹਿਲਾਂ ਬਹਿ ਕੇ ਝੂਟੇ ਮਾਟੇ ਕਰਦੇ ਰਹੇ ਆ ਤੇ ਬਾਅਦ ਦੇ ਵਿੱਚ ਜਦੋਂ ਜਿਹੜੇ ਡਾਇਰੈਕਟਰ ਥਾਪੇ ਗਏ, ਉਹਨੇ ਵੇਖਿਆ ਵੀ ਇਹ ਰੁੱਖ ਬਚ ਨਹੀਂ ਸਕਦਾ। ਬਾਅਦ ਦੇ ਵਿੱਚ ਥੱਲੇ ਸਪੋਰਟਾਂ ਲਾ ਕੇ ਇਹਦੀ ਥੋੜ੍ਹੀ ਬਾਹਲੀ ਮੁਰੰਮਤ ਕੀਤੀ ਗਈ। ਬਾਅਦ ਦੇ ਵਿੱਚ ਇਹਨੂੰ ਫੁਟਾਰਾ ਆ ਗਿਆ ਤੇ ਹੁਣ ਇਹਦੀ ਉਮਰ 150 ਸਾਲ ਹੋ ਚੁੱਕੀ, ਯਾਨੀ ਕਿ 150 ਸਾਲ ਤੋਂ ਟੱਪ ਗਿਆ। ਤੇ ਇੱਥੇ ਨਾਲ ਕੁਝ ਚੋਬਰਾਂ ਦੀਆਂ ਬਣਾਈਆਂ ਗਈਆਂ ਵਾ ਮੂਰਤੀਆਂ ਕਾਂਸੇ ਦੀਆਂ, ਤੇ ਜਿਹੜੇ ਖੇਡਣ ਡਏ ਆ ਇੱਕ ਦੂਜੇ ਦੇ। ਆਹ ਕਿਹੜੀ ਗੇਮ ਹੁੰਦੀ ਯਾਰ? ਆਹ ਕਿਹੜੀ ਗੇਮ ਹੁੰਦੀ ਆ? ਰੋੜੇ ਤੇ ਰੋੜਾ ਮਾਰ ਕੇ ਝੂਟੇ ਦੇਣਾ ਹੈਂ? ਨਹੀਂ ਨਹੀਂ, ਇੱਕ ਦੂਜੇ ਨੂੰ ਝੂਟੇ ਦੇਣਾ, ਇੱਕ ਦੂਜੇ ਗੰਧਾੜੇ ਤੇ ਚੜ੍ਹ ਕੇ, ਗੰਧਾੜੇ ਚੜ੍ਹ ਕੇ ਝੂਟੇ ਦੇਣਾ। ਓਕੇ। ਚੰਗ ਕੁੰਡਾ, ਚੰਗ ਕੁੰਡਾ, Chang means piggy back and kuda means horse in Malay. Okay ਜੀ, ਆਪਣੇ ਕੀ ਕਹਿੰਦੇ ਆ? ਗਧਾੜੇ ਚੜ੍ਹਨਾ, ਗਧਾੜੇ ਚੜ੍ਹਨਾ ਦੇ ਕਹਿੰਦੇ ਚੰਗ ਕੁੰਡਾ। ਸੋ ਇੱਕ ਗੱਲ ਹੋਰ ਪਤਾ ਲੱਗ ਗਈ ਆ ਵੀ ਚੰਗ ਕੁੰਡਾ ਮਤਲਬ ਗਧਾੜੇ ਚੱਕਣ ਵਾਲੀ ਗੇਮ ਜੀ। ਚਲੋ, ਜੇ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਚੰਗ ਕੁੰਡਾ ਹੁੰਦਾ ਕੀ ਆ, ਚੰਗ ਕੁੰਡਾ ਦਾ ਮਤਲਬ ਹੁੰਦਾ ਵਾ ਵੀ ਗਧੇੜੇ ਚੜ੍ਹਨਾ। ਤੇ ਆਪਣੇ ਫਰੇਮ ਦੇ ਵਿੱਚ ਜਿਹੜੇ ਬੱਚੇ ਕਰਨ ਡਏ ਆ, ਇਹ ਚੰਗ ਕੁੰਡਾ ਗੇਮ ਖੇਡ ਰਹੇ ਆ, ਯਾਨੀ ਕਿ ਗਧੇੜੇ ਚੜ੍ਹਨਾ ਇੱਕ ਦੂਜੇ ਨੂੰ ਝੂਟੇ ਮਾਟੇ ਕਰਨ ਵਾਸਤੇ। ਸੂਰਜ ਟਮਟਮਾਉਣ ਡਿਆ ਵਾ ਤੇ ਮੇਰੇ ਇੱਧਰਲੇ ਪਾਸੇ ਸਵੈਨ ਲੇਕ ਆ ਗਈ ਆ। ਸੋ ਮੁੱਕਦੀ ਗੱਲ ਕੀ ਆ ਵੀ ਆਪਾਂ ਜਿਹੜੀ ਚੀਜ਼ ਵੇਖਣ ਆਏ ਸਾਂ, ਉਹ ਅੱਜ ਆਪਾਂ ਵੇਖ ਲਈ ਆ ਭਈ ਨੋਟ ਦੇ ਉੱਤੇ ਬਣਿਆ ਹੋਇਆ ਰੁੱਖ ਤੇ ਨਾਲ ਇੱਕ ਆਪਾਂ ਨੂੰ ਡਾਰਜਲਿੰਗ ਦਾ ਰੁੱਖ ਵੀ ਵੇਖਣ ਵਾਸਤੇ ਮਿਲ ਗਿਆ। ਸੋ ਅੱਜ ਦੀ ਵੀਡੀਓ ਇੰਨੀ ਹੀ ਤੇ ਫਿਰ ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਕਿਸੇ ਹੋਰ ਜਗ੍ਹਾ ਨੂੰ ਵੇਖਣ ਵਾਸਤੇ ਜਾਣਾ ਵਾ, ਉਹਦੀ ਵੀਡੀਓ ਇਸ ਵੀਡੀਓ ਦੇ ਨਾਲ ਨੱਥੀ ਕਰ ਦਿੱਤੀ ਜਾਊਗੀ। ਆਓ ਚੱਲਦੇ ਹਾਂ ਅਗਲੇ ਪਾਸੇ। ਤੇ ਸਤਿ ਸ੍ਰੀ ਅਕਾਲ ਤੇ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।